ਲੋਕ ਸੰਗਰਾਮ ਰੈਲੀ ਦੇ ਵਿੱਚ ਵੋਟ ਪਾਰਟੀਆਂ ਦੇ ਮੁਕਾਬਲੇ ਜਾਂ ਕਹਿ ਲਓ ਜੋਕਾਂ ਦੇ ਮੁਕਾਬਲੇ ਲੋਕ ਧੜੇ ਦੇ ਮੁੱਦੇ ਉਭਾਰਨ ਤੇ ਲੋਕ ਧੜੇ ਦੀ ਸਿਆਸਤ ਨੂੰ ਉਭਾਰਨ ਦੇ ਵਾਸਤੇ ਜੁੜੇ ਵੀਰੋ ਤੇ ਭੈਣੋ, ਅੱਜ ਦੇ ਸਮੇਂ ਦੇ ਵਿੱਚ ਜਿੱਥੇ ਗਰਮੀ ਦੀ ਸਿਖਰ ਹੈ, ਉੱਥੇ ਸਿਆਸਤ ਦੀ ਗਰਮੀ ਦਾ ਵੀ ਸਿਖਰ ਹੋਇਆ ਹੋਇਆ ਹੈ। ਅੱਜ ਵੀ ਵੋਟਾਂ ਮੰਗਣ ਚੜ੍ਹੀਆਂ ਹੋਈਆਂ ਪਾਰਟੀਆਂ ਨੇ ਸਾਡੇ ਲੋਕਾਂ ਦੇ ਮਸਲਿਆਂ ਦੀ ਗੱਲ ਕਰਨ ਦੀ ਬਜਾਏ ਉਹ ਕੋਈ ਰਾਮ ਮੰਦਰ ਦੇ ਨਾਂ ਤੇ ਵੋਟਾਂ ਦੀ ਗੱਲ ਕਰਦਾ ਹੈ, ਕੋਈ ਕਹਿੰਦਾ ਕਿ ਜਮਹੂਰੀਅਤ ਬਚਾਉਣੀ ਹੈ, ਇਸ ਕਰਕੇ ਮੋਦੀ ਨੂੰ ਹਰਾਉਣਾ ਜ਼ਰੂਰੀ ਹੈ ਤੇ ਸਾਨੂੰ ਲਿਆਓ। ਜੇ ਉਹਨਾਂ ਨੂੰ ਕੋਈ ਮਾੜੇ ਮੋਟੇ ਲੋਕਾਂ ਦੇ ਵਾਅਦੇ ਕਰਨੇ ਪੈ ਰਹੇ ਆ, ਤਾਂ ਉਹ ਵਾਅਦੇ ਨਿਗੁਣੇ ਆ ਜਾਂ ਉਹ ਬੇਨਕਸ਼ ਨਾਅਰੇ ਆ, ਜਿਨ੍ਹਾਂ ਨੂੰ ਅਸੀਂ ਸੱਤਰ ਸਾਲਾਂ ਤੋਂ ਸੁਣਦੇ ਆ ਰਹੇ ਆ ਕਿ ਗਰੀਬੀ ਹਟਾ ਦਿਆਂਗੇ, ਵਿਕਾਸ ਕਰ ਦਿਆਂਗੇ, ਮਹਿੰਗਾਈ ਨੂੰ ਕਾਬੂ ਹੇਠਾਂ ਲਿਆਵਾਂਗੇ, ਕਾਨੂੰਨ ਦਾ ਰਾਜ ਦੇਵਾਂਗੇ। ਪਰ ਇਹ ਨਾਅਰੇ, ਇਹ ਦਾਅਵੇ ਇਹ ਪੂਰੇ ਕਿਵੇਂ ਹੋਣਗੇ, ਇਹਨਾਂ ਦੀ ਚਰਚਾ ਉਹਨਾਂ ਤੋਂ ਨਾ ਆਸ ਕੀਤੀ ਜਾਂਦੀ ਆ, ਨਾ ਉਹ ਕਰ ਰਹੇ ਆ। ਸਾਡੇ ਲੋਕਾਂ ਦੀਆਂ ਸੱਤਰ ਸਾਲਾਂ ਤੋਂ ਵੋਟਾਂ ਪਾਉਂਦਿਆਂ ਦੀਆਂ ਉਂਗਲਾਂ ਘਸ ਗਈਆਂ, ਪਰ ਸਾਡੇ ਘਰਾਂ ਚੋਂ ਗਰੀਬੀ ਨਹੀਂ ਗਈ, ਕਰਜ਼ੇ ਨਹੀਂ ਗਏ, ਖੁਦਕਸ਼ੀਆਂ ਦੀਆਂ ਸਮੱਸਿਆਵਾਂ ਦਾ ਹੱਲ ਨਹੀਂ ਹੋਇਆ, ਖੇਤ ਮਜ਼ਦੂਰਾਂ ਦੇ ਸਿਰ ਦੇ ਉੱਤੋਂ ਗੋਹੇ ਦੀ ਟੋਕਰੀ ਨਹੀਂ ਲੱਥੀ ਸਾਡੀਆਂ ਮਾਵਾਂ ਦੇ, ਸਾਡੇ ਮਜ਼ਦੂਰਾਂ ਦੇ ਕੁੱਕੜਾਂ ਦੇ ਖੁੱਡਿਆਂ ਵਰਗੇ ਜਿਹੜੇ ਘਰ ਆ, ਉਹਨਾਂ ਵਿੱਚ ਕੋਈ ਤਬਦੀਲੀ ਨਹੀਂ ਹੋਈ। ਸਾਡੀਆਂ ਤਾਂ ਗਲੀਆਂ ਵੀ ਦੋ ਦੋ ਢਾਈ ਢਾਈ ਫੁੱਟ ਚੌੜੀਆਂ ਹੁੰਦੀਆਂ, ਜਿਨ੍ਹਾਂ ਵਿੱਚ ਜੇ ਕੋਈ ਬਿਮਾਰ ਠਮਾਰ ਹੋ ਜੇ, ਉੱਥੇ ਐਂਬੂਲੈਂਸ ਨਹੀਂ ਜਾ ਸਕਦੀਗੀ। ਅੱਜ ਵੀ ਇਸ ਅਖੌਤੀ ਆਜ਼ਾਦੀ ਦੇ ਪਝੱਤਰ ਵਰ੍ਹਿਆਂ ਦੇ ਬਾਅਦ ਜਾਤ ਪਾਤ ਦੇ ਨਾਂ ਦੇ ਉੱਤੇ ਧੱਕੇ ਧੋੜੇ ਹੁੰਦੇ ਆ ਸਾਡੇ ਨਾਲ। ਇਸ ਕਰਕੇ ਇਹ ਬਹੁਤ ਵੱਡੀਆਂ ਸਮੱਸਿਆਵਾਂ ਲੋਕਾਂ ਦੇ ਸਾਹਮਣੇ ਕਿ ਇੱਥੇ ਮਹਿੰਗਾਈ ਦਾ ਖਾਤਮਾ ਹੋਵੇ, ਇੱਥੇ ਸ਼ੁੱਧ ਵਾਤਾਵਰਨ ਹੋਵੇ, ਇਹ ਸਾਰੀਆਂ ਸਮੱਸਿਆਵਾਂ ਦੀ ਹੱਲ ਦੀ ਅੱਜ ਦੀ ਇਹ ਰੈਲੀ ਏਜੰਡਾ ਲੈ ਕੇ ਆਈ ਆ ਤੁਹਾਡੇ ਸਾਹਮਣੇ। ਇਹਨਾਂ ਹੀ ਜਥੇਬੰਦੀਆਂ ਨੇ ਤੀਹ ਨਕਾਤੀ ਏਜੰਡਾ, ਜਿਹੜਾ ਸਾਡੇ ਲੋਕਾਂ ਦੇ ਮਸਲਿਆਂ ਦਾ ਏਜੰਡਾ ਹੈ, ਉਹ ਪੇਸ਼ ਕੀਤਾ ਸੀ ਇੱਥੋਂ। ਜਿਹੜੇ ਮਸਲੇ ਸਾਡੀਆਂ ਇਹਨਾਂ ਸਾਰੀਆਂ ਸਮੱਸਿਆਵਾਂ ਨੂੰ ਹੱਲ ਕਰਨ ਦਾ ਸਾਧਨ ਬਣਦੇ ਆ, ਮੈਂ ਉਹਨਾਂ ਚੋਂ ਕੁਝ ਦੀ ਚਰਚਾ ਕਰਨੀ ਆ ਤੁਹਾਡੇ ਨਾਲ ਕਿ ਜੇ ਆ ਗਰੀਬੀ, ਬੇਰੁਜ਼ਗਾਰੀ, ਮਹਿੰਗਾਈ, ਕਰਜ਼ੇ ਤੇ ਖੁਦਕਸ਼ੀਆਂ ਵਰਗੀਆਂ ਸਮੱਸਿਆਵਾਂ ਨੂੰ ਠੱਲ ਪਾਉਣੀ ਹੈ ਤਾਂ ਲਾਜ਼ਮੀ ਤੌਰ ਦੇ ਉੱਤੇ ਆ ਕਿ ਇੱਥੇ ਕਿਸਾਨਾਂ ਤੇ ਮਜ਼ਦੂਰਾਂ ਦੇ ਪੱਖੀ ਖੇਤੀ ਨੀਤੀ ਬਣਾਈ ਜਾਵੇ। ਉਹ ਖੇਤੀ ਨੀਤੀ ਦੇ ਵਿੱਚ ਅਸੀਂ ਕੀ ਕਿਹਾ ਹੈ? ਅਸੀਂ ਪਹਿਲੀ ਗੱਲ ਕੀਤੀ ਹੈ ਕਿ ਖੇਤ ਮਜ਼ਦੂਰਾਂ ਦਾ ਲਗਭਗ ਸਮੁੱਚਾ ਹਿੱਸਾ ਜਿਹਦੇ ਕੋਲੇ ਗੱਠ ਜ਼ਮੀਨ ਨਹੀਂ, ਜਿਹੜੇ ਜੰਗਲ ਪਾਣੀ ਜਾਣ ਵਾਸਤੇ ਵੀ ਤਰਸਦੇ ਆ। ਕਿਸਾਨੀ ਦੇ ਸਤਾਰਾਂ ਪਰਸੈਂਟ ਹਿੱਸੇ ਕੋਲੋਂ ਜ਼ਮੀਨਾਂ ਗਈਆਂ, ਛਿਆਸੀ ਪਰਸੈਂਟ ਹਿੱਸਾ ਉਹ ਆ ਜਿਹੜਾ ਜ਼ਮੀਨਾਂ ਦੀ ਤੋਟ ਹੰਢਾਉਂਦਾ ਤੇ ਖੇਤੀ ਦੇ ਧੰਦੇ ਨੂੰ ਕਰਨ ਦੇ ਵਾਸਤੇ ਉਹ ਜ਼ਮੀਨਾਂ ਠੇਕੇ ਤੇ ਲੈਣ ਵਾਸਤੇ ਮਜਬੂਰ ਆ। ਉਹ ਠੇਕਾ ਸੱਤਰ ਹਜ਼ਾਰ, ਸੱਠ ਹਜ਼ਾਰ, ਪੈਂਹਠ ਹਜ਼ਾਰ ਨੂੰ ਅਸਮਾਨ ਨੂੰ ਚੜ੍ਹਦਾ ਜਾ ਰਿਹਾ ਹੈ। ਇਸ ਕਰਕੇ ਉਹ ਜ਼ਗੀਰਦਾਰਾਂ ਦੇ ਕੋਲੋਂ ਜਿਹੜੀ ਸਤਾਰਾਂ ਏਕੜ ਤੋਂ ਵਾਧੂ ਜ਼ਮੀਨ ਹੈ, ਉਹ ਖੋਹ ਕੇ ਆ ਮਜ਼ਦੂਰਾਂ ਤੇ ਕਿਸਾਨਾਂ 'ਚ ਵੰਡੀ ਜਾਵੇ। ਆ ਜਿਹੜੀ ਜ਼ਮੀਨ ਦੀ ਤੋਟ ਹੈ, ਇਹਨਾਂ ਦੀ ਪੂਰੀ ਹੋਵੇ। ਜਿਹੜੀ ਲਗਭਗ ਦਸ ਕਰੋੜ ਏਕੜ ਜ਼ਮੀਨ ਕਹਿ ਲਓ, ਪੰਜਾਬ ਨਾਲੋਂ ਦਸ ਗੁਣਾ ਵੱਧ ਜ਼ਮੀਨ ਬੰਜਰ ਤੇ ਬੇਕਾਰ ਪਈ ਹੈ, ਉਹਨੂੰ ਆਬਾਦ ਕਰਕੇ ਖੇਤੀ ਕਰਨ ਵਾਲਿਆਂ ਦੇ ਹੱਥਾਂ 'ਚ ਦਿੱਤਾ ਜਾਵੇ। ਇਹ ਸਾਡਾ ਅਹਿਮ ਮਸਲਾ ਹੈ। ਔਰ ਦੂਸਰਾ ਮਸਲਾ ਖੇਤੀ ਨੀਤੀ ਦਾ ਕਿ ਖੇਤੀ ਦੇ ਵਿੱਚ ਰੇਹ, ਤੇਲ, ਬੀਜ, ਮਸ਼ੀਨਰੀ ਵਰਗੀਆਂ ਜਿਹੜੀਆਂ ਚੀਜ਼ਾਂ ਪੈਂਦੀਆਂ, ਉਹਨਾਂ ਦੇ ਉੱਤੇ ਦੇਸੀ ਵਿਦੇਸ਼ੀ ਕਾਰਪੋਰੇਟ ਘਰਾਣਿਆਂ ਦਾ ਕਬਜ਼ਾ ਹੈ। ਉਹਨਾਂ ਦੀ ਮਹਿੰਗਾਈ ਬਹੁਤ ਹੈ। ਉਹਨਾਂ ਕੰਪਨੀਆਂ ਦੇ ਇੰਨੇ ਮੁਨਾਫਿਆਂ ਨੂੰ ਨੱਥ ਪਾਈ ਜਾਵੇ, ਇਹੋ ਜਿਹੇ ਬੀਜ ਲੈ ਕੇ ਆਂਦੇ ਜਾਣ ਜਿਹੜੇ ਬੀਜਾਂ ਨੂੰ ਰੇਹਾਂ ਸਪਰੇਹਾਂ ਦੀ ਘੱਟ ਤੋਂ ਘੱਟ ਲੋੜ ਪਵੇ, ਤਾਂ ਕਿ ਖੇਤੀ ਕਰਨ ਵਾਲਿਆਂ ਦੇ ਕੋਲੋਂ ਜਿਹੜਾ ਪੈਸਾ ਰੇਹਾਂ ਤੇਲਾਂ ਬੀਜਾਂ ਰਾਹੀਂ ਜਾਂਦਾ, ਉਹ ਬੰਦ ਹੋ ਕੇ ਇਹਨਾਂ ਦੀਆਂ ਜੇਬਾਂ 'ਚ ਆਵੇ। ਜਿਹੜਾ ਵਿਆਜ ਤੇ ਪੈਸਾ ਚੱਕਣਾ ਪੈਂਦਾ, ਉਹ ਸਰਕਾਰੀ ਖਜ਼ਾਨੇ 'ਚੋਂ ਕਰਜ਼ੇ ਮਿਲਣ ਤੇ ਫਸਲਾਂ ਦੀ ਲਾਹੇਵੰਦ ਭਾਅ ਤੇ ਐਮਐਸਪੀ ਦੀ ਗਰੰਟੀ ਹੋਵੇ, ਸਰਵਜਨਕ ਜਨਤਕ ਵੰਡ ਪ੍ਰਣਾਲੀ ਲਾਗੂ ਹੋਵੇ। ਕੱਲਾ ਪੰਜ ਕਿਲੋ ਚੌਲ ਦੇ ਕੇ ਜਾਂ ਆਟਾ ਦੇ ਕੇ ਜਾਂ ਦਾਲ ਦੇ ਕੇ ਸਾਨੂੰ ਮੰਗਤੇ ਨਾ ਬਣਾਓ। ਇਸ ਕਰਕੇ ਆ ਜਿਹੜੀਆਂ ਬਾਕੀ ਦੀਆਂ ਸਾਰੀਆਂ ਅਵਸਥਾ ਹੈ, ਜਿਹਨੂੰ ਅਸੀਂ ਸਰਵਜਨਕ ਜਨਤਕ ਵੰਡ ਪ੍ਰਣਾਲੀ ਕਹਿੰਦੇ ਆ, ਇਹ ਦੇਣ ਦੀ ਜਾਮਨੀ ਕਰੋ। ਇਹ ਮਸਲੇ ਆ ਸਾਡੇ ਨਵੀਂ ਖੇਤੀ ਨੀਤੀ ਨਾਲ ਸੰਬੰਧਿਤ, ਪਰ ਵੋਟਾਂ ਮੰਗਣ ਚੜੀਆਂ ਕਿਸੇ ਪਾਰਟੀ ਦੇ ਇਹ ਏਜੰਡੇ 'ਚ ਨਹੀਂ ਹੈ। ਅਸੀਂ ਕਹਿੰਦੇ ਆ ਕਿ ਜੇ ਇੱਥੋਂ ਬੇਰੁਜ਼ਗਾਰੀ ਦਾ ਖਾਤਮਾ ਕਰਨਾ ਤਾਂ ਜ਼ਮੀਨਾਂ ਵੰਡਣ ਦੇ ਨਾਲ ਨਾਲ ਜਿਹੜੀ ਨਿੱਜੀਕਰਨ ਦੀ ਨੀਤੀ ਲੈ ਕੇ ਆਂਦੀ ਹੋਈ ਹੈ, ਉਹ ਨੀਤੀ ਰੱਦ ਕੀਤੀ ਜਾਵੇ। ਸਭਨਾ ਮਹਿਕਮਿਆਂ ਦੇ ਵਿੱਚ ਪੱਕੀ ਤੇ ਸਰਕਾਰੀ ਭਰਤੀ ਦਾ ਨਿਯਮ ਲਾਗੂ ਹੋਵੇ ਔਰ ਤਨਖਾਹ ਪੱਕੇ ਮੁਲਾਜ਼ਮਾਂ ਦੇ ਬਰਾਬਰ ਸਭਨਾਂ ਨੂੰ ਹੋਵੇ, ਪੁਰਾਣੀ ਪੈਨਸ਼ਨ ਦਾ ਹੱਕ ਬਹਾਲ ਹੋਵੇ। ਆ ਜਿਹੜੇ ਖੇਤੀ ਨਾਲ ਜੁੜੇ ਹੋਏ, ਕਾਰਖਾਨਿਆਂ ਨਾਲ ਜੁੜੇ ਹੋਏ ਜਿਹੜੇ ਮਜ਼ਦੂਰ ਤੇ ਕਿਸਾਨ ਆ, ਉਹਨਾਂ ਨੂੰ ਗੁਜ਼ਾਰੇ ਲਾਇਕ ਪੈਨਸ਼ਨ ਹੋਵੇ ਸਰਕਾਰੀ ਖਜ਼ਾਨੇ ਦੇ ਵਿੱਚੋਂ। ਪਰ ਇਹ ਪਾਰਟੀਆਂ ਜਿਹੜੀਆਂ ਵੋਟਾਂ ਮੰਗਣ ਚੜੀਆਂ ਹੋਈਆਂ, ਉਹ ਸਰਕਾਰੀ ਕਰਨ ਦੀ ਥਾਂ ਤੇ ਸਭਨਾਂ ਅਦਾਰਿਆਂ ਦੇ ਨਿੱਜੀਕਰਨ ਦੀ ਨੀਤੀ ਤੇ ਚੱਲਦੀਆਂ। ਔਰ ਇਸੇ ਤਰੀਕੇ ਦੇ ਨਾਲ ਸਾਡੇ ਏਜੰਡੇ ਦੇ ਵਿੱਚ ਹੈ ਇਹ ਗੱਲ ਕਿ ਜੇ ਦੇਸ਼ ਦੇ ਲੋਕਾਂ ਦਾ ਵਿਕਾਸ ਕਰਨਾ ਹੈ, ਇਹਨਾਂ ਕਿਰਤੀ ਲੋਕਾਂ ਦਾ ਵਿਕਾਸ ਕਰਨਾ ਹੈ, ਤਾਂ ਫਿਰ ਇਹ ਜੋਕਾਂ ਦਾ ਵਿਨਾਸ਼ ਕਰਨਾ ਪਊਗਾ। ਜਿਵੇਂ ਕਿਹਾ ਜਾਂਦਾ ਹੈ ਕਿ ਜਾਂ ਟਾਂਡਿਆਂ ਵਾਲੀ ਬਚੂਗੀ ਜਾਂ ਭਾਂਡਿਆਂ ਵਾਲੀ ਬਚੂਗੀ। ਇਹ ਨਹੀਂ ਹੋ ਸਕਦਾਗਾ ਕਿ ਨਾਲੇ ਕਿਰਤ ਕਰਨ ਵਾਲਿਆਂ ਦਾ ਵਿਕਾਸ ਹੋ ਜੇ, ਨਾਲੇ ਲੁੱਟਣ ਵਾਲੇ ਅਡਾਨੀਆਂ ਅੰਬਾਨੀਆਂ ਦਾ ਵਿਕਾਸ ਹੋਵੇ, ਹਰਗਿਜ਼ ਨਹੀਂ ਹੋ ਸਕਦਾ। ਇਹ ਹਾਕਮ ਭੁਲੇਖੇ ਪਾਉਂਦੇ ਆ ਕਿ ਸਭ ਕਾ ਸਾਥ ਸਭ ਕਾ ਵਿਕਾਸ, ਇਹ ਹੋ ਨਹੀਂ ਸਕਦਾ ਦੋਸਤੋ। ਇਸ ਕਰਕੇ ਸਾਡਾ ਅਹਿਮ ਏਜੰਡਾ ਹੈ ਕਿ ਇਹਨਾਂ ਜੋਕਾਂ ਦੇ ਉੱਤੇ ਜਿਹੜੇ ਵੀ ਅਮੀਰ ਨੇ, ਕਾਰਪੋਰੇਟ ਘਰਾਣੇ ਆ, ਜ਼ਗੀਰਦਾਰ ਆ, ਉਹਨਾਂ ਦੀਆਂ ਜਾਇਦਾਦਾਂ ਦੇ ਉੱਤੇ ਟੈਕਸ ਲਾਏ ਜਾਣ ਔਰ ਉਹਨਾਂ ਦੀ ਉਗਰਾਹੀ ਨੂੰ ਯਕੀਨੀ ਕੀਤਾ ਜਾਵੇ, ਔਰ ਉਹ ਟੈਕਸਾਂ ਦੇ ਰਾਹੀਂ ਜਿਹੜਾ ਪੈਸਾ ਸਰਕਾਰੀ ਖਜ਼ਾਨੇ 'ਚ ਜਾਵੇ, ਉਹ ਇੱਥੇ ਕਿਰਤ ਕਰਨ ਵਾਲੇ ਲੋਕਾਂ ਦੇ ਲੇਖੇ ਲੱਗੇ, ਉਹ ਹਸਪਤਾਲਾਂ ਤੇ ਲੱਗੇ, ਉਹ ਟੀਚਰ ਭਰਤੀ ਕਰਨ ਤੇ ਲੱਗੇ, ਉਹ ਇਹੋ ਜਿਹੇ ਕਾਰਖਾਨੇ ਲਾਉਣ ਤੇ ਲੱਗੇ ਜਿਹੜੇ ਵੱਧ ਤੋਂ ਵੱਧ ਰੁਜ਼ਗਾਰ ਦੇਣ ਦਾ ਸਾਧਨ ਬਣਨ। ਔਰ ਇਹ ਸਾਡੇ ਲੋਕਾਂ ਦੀਆਂ ਸਿਹਤ ਸਹੂਲਤਾਂ ਤੇ ਪੈਨਸ਼ਨਾਂ ਤੇ ਲੱਗੇ ਪੈਸਾ। ਅਸੀਂ ਜਦੋਂ ਇਹਦੀ ਗੱਲ ਕਰਦੇ ਹਾਂ ਕਿ ਉਹਨਾਂ ਲੋਕਾਂ ਦੇ ਉੱਤੇ ਟੈਕਸ ਲਾਓ, ਤਾਂ ਸਾਨੂੰ ਸਮਝਣਾ ਪੈਣਾ ਹੈ ਉਹ ਪਿਛਲੇ ਸਮੇਂ ਦੇ ਵਿੱਚ ਅਮੀਰ ਤੇ ਗਰੀਬ ਦਾ ਪਾੜਾ ਇੰਨਾ ਵੱਧ ਗਿਆ ਕਿ ਦੇਸ਼ ਦੇ ਸਿਰਫ ਇੱਕੀ ਬੰਦਿਆਂ ਦੇ ਕੋਲੇ ਹੇਠਲੇ ਸੱਤਰ ਕਰੋੜ ਲੋਕਾਂ ਜਿੰਨੀ ਜਾਇਦਾਦ ਆ। ਇੱਕ ਪਾਸੇ ਸੱਤਰ ਕਰੋੜ ਪਰਿਵਾਰ ਨੇ ਲੋਕ, ਦੂਜੇ ਪਾਸੇ ਸਿਰਫ ਇੱਕੀ ਬੰਦੇ ਆ ਜਿਨ੍ਹਾਂ ਦੀ ਉਹਨਾਂ ਨਾਲੋਂ ਜ਼ਿਆਦਾ ਜਾਇਦਾਦ ਆ। ਜੇ ਉਹਨਾਂ ਦੀਆਂ ਆਮਦਨਾਂ ਨੂੰ ਟੈਕਸਾਂ ਦੀ ਮਾਰ ਦੇ ਥੱਲੇ ਲਿਆਂਦਾ ਜਾਵੇ, ਉਹਨਾਂ ਦੀ ਇੱਕ ਕਰੋੜ ਤੋਂ ਸੌ ਕਰੋੜ ਤੋਂ ਉੱਤੇ ਆਮਦਨ ਆ, ਜੇ ਉਹਨਾਂ ਦੇ ਉੱਤੇ ਤਿੰਨ ਪਰਸੈਂਟ ਵੀ ਲਾਏ ਜਾਣ ਤਾਂ ਫਿਰ ਇੱਕ ਲੱਖ ਤੇਰਾਂ ਹਜ਼ਾਰ ਚਾਰ ਸੌ ਕਰੋੜ ਰੁਪਇਆ ਪੈਦਾ ਕੀਤਾ ਜਾ ਸਕਦਾ ਹੈ। ਸਾਡੇ ਮਨਰੇਗਾ ਬਜਟ ਉਹਨਾਂ ਨੇ ਘਟਾ ਕੇ ਬਹੁਤ ਥੱਲੇ ਲੈ ਆਂਦਾ ਹੈ। ਇਹਦੇ ਨਾਲੋਂ, ਮਨਰੇਗਾ ਦੇ ਬਜਟ ਨਾਲੋਂ ਲਗਭਗ ਦੁੱਗਣੇ ਪੈਸੇ ਉਹਨਾਂ ਕੁਝ ਬੰਦਿਆਂ ਤੇ ਟੈਕਸ ਲਾ ਕੇ ਹਾਸਲ ਕੀਤੇ ਜਾ ਸਕਦੇ ਆ। ਔਰ ਇਸੇ ਤਰ੍ਹਾਂ ਦੇ ਨਾਲ ਜੇ ਜਿਹੜੇ ਦਸ ਅਰਬਪਤੀ ਆ, ਉਹਨਾਂ ਦੇ ਉੱਤੇ ਟੈਕਸ ਲਾਇਆ ਜਾਵੇ ਇੱਕ ਪਰਸੈਂਟ, ਦੇਸ਼ ਦੇ ਜਿਹੜੇ ਐਲੀਮੈਂਟਰੀ ਸਕੂਲ ਆ, ਉਹਦੇ 'ਚ ਜਿੰਨੀਆਂ ਪੋਸਟਾਂ ਖਾਲੀ ਪਈਆਂ, ਉਹ ਸਾਰੀਆਂ ਭਰ ਕੇ ਤੇਰਾਂ ਸਾਲਾਂ ਵਾਸਤੇ, ਤੇਰਾਂ ਸਾਲਾਂ ਦੇ ਵਾਸਤੇ ਅਧਿਆਪਕਾਂ ਨੂੰ ਤਨਖਾਹਾਂ ਦਿੱਤੀਆਂ ਜਾ ਸਕਦੀਆਂ, ਸਿੱਖਿਆ ਦਾ ਪੱਧਰ ਉੱਚਾ ਚੱਕਾ ਜਾ ਸਕਦਾ ਹੈ। ਪਰ ਇਹ ਨਾ ਭਾਜਪਾ ਦਾ ਏਜੰਡਾ ਹੈ, ਨਾ ਇਹ ਕਾਂਗਰਸ ਦਾ ਏਜੰਡਾ, ਨਾ ਇਹ ਆਪ ਦਾ ਏਜੰਡਾ ਹੈ। ਉਹ ਤਾਂ ਕਹਿੰਦੇ ਆ ਕਿ ਇਹਨਾਂ ਦੀ ਜਾਇਦਾਦਾਂ ਦੀ ਰਾਖੀ ਕਰਨੀ ਹੈ। ਭਰਾਵੋ ਤੇ ਭੈਣੋ, ਅਸੀਂ ਤਾਂ ਇਹ ਵੀ ਕਹਿਣੇ ਆ ਕਿ ਇਹਨਾਂ ਤੇ ਟੈਕਸ ਲਾਉਂਦੇ ਲਾਉਂਦੇ ਇਹਨਾਂ ਦੀਆਂ ਜਾਇਦਾਦਾਂ ਦੀ ਜ਼ਬਤੀ ਤੱਕ ਜਾਣਾ ਪਊਗਾ, ਜਿਹੜੀ ਫਿਰ ਲੋਕਾਂ ਦੇ ਲੇਖੇ ਲੱਗੇ। ਫਿਰ ਪੈਸਿਆਂ ਦੀ ਕਮੀ ਨਹੀਂ ਹੈ। ਉਹਨਾਂ ਦੀ ਹਾਲਤ ਕੀ ਆ? ਉਹਨਾਂ ਦੀ ਹਾਲਤ ਤਾਂ ਇਹ ਆ ਕਿ ਕਾਂਗਰਸ ਦੇ ਪ੍ਰਵਾਸੀ ਭਾਰਤੀਆਂ ਬਾਰੇ ਜਿਹੜਾ ਇੱਕ ਸੈੱਲ ਬਣਾਇਆ ਹੋਇਆ ਹੈ, ਉਹਦੇ ਇੱਕ ਆਗੂ ਨੇ ਬਿਆਨ ਦਿੱਤਾ ਪਿਛਲੇ ਦਿਨਾਂ 'ਚ ਇਹਨਾਂ ਚੋਣਾਂ 'ਚ ਕਿ ਜਿਵੇਂ ਬਾਹਰਲੇ ਮੁਲਕਾਂ 'ਚ ਅਮੀਰਾਂ ਦੀ ਆਮਦਨ ਤੇ ਟੈਕਸ ਲੱਗਦੇ ਆ, ਭਾਰਤ ਦੇ ਵਿੱਚ ਵੀ ਉਹ ਸੋਚਿਆ ਜਾਣਾ ਚਾਹੀਦਾ ਹੈ। ਇਸ ਗੱਲ ਦੇ ਉੱਤੇ ਮੋਦੀ ਨੂੰ ਸੱਤੀ ਕੱਪੜੀ ਅੱਗ ਲੱਗੀ। ਮੋਦੀ ਨੇ ਸਟੇਜਾਂ ਤੋਂ ਐਲਾਨ ਕੀਤੇ ਕਿ ਕਾਂਗਰਸ ਵਾਲੇ ਹੁਣ ਤੁਹਾਡੀਆਂ ਜਾਇਦਾਦਾਂ ਖੋਹ ਕੇ ਮੁਸਲਮਾਨਾਂ ਨੂੰ ਦੇਣਗੇ, ਆ ਗਰੀਬਾਂ ਨੂੰ ਦੇਣਗੇ। ਤੇ ਕਾਂਗਰਸ ਦਾ ਪ੍ਰਧਾਨ ਖੜਗੇ, ਰਾਹੁਲ ਤੇ ਪ੍ਰਿਯੰਕਾ ਗਾਂਧੀ ਨੇ ਮਿੰਟ ਲਾਇਆ ਬਿਆਨ ਦੇਣ ਲੱਗੇ ਨੇ, ਕਹਿੰਦੇ ਸਾਡੀ ਪਾਰਟੀ ਦੀ ਨੀਤੀ ਨਹੀਂ ਹੈ, ਇਹ ਉਸ ਬੰਦੇ ਦੇ ਨਿੱਜੀ ਵਿਚਾਰ ਹੋ ਸਕਦੇ ਆ। ਇਸ ਕਰਕੇ ਭੈਣੋ ਤੇ ਭਰਾਵੋ, ਇਹਨਾਂ ਤੋਂ ਆਸ ਨਹੀਂ ਕੀਤੀ ਜਾ ਸਕਦੀ। ਸਾਡਾ ਏਜੰਡਾ ਹੈ ਕਿ ਇੱਥੇ ਜਿਹੜੇ ਵਿਦੇਸ਼ੀਆਂ ਦੇ ਨਾਲ ਅਣਸਾਵੀਆਂ ਸੰਧੀਆਂ ਕੀਤੀਆਂ ਹੋਈਆਂ ਏ, ਉਹ ਰੱਦ ਕੀਤੀਆਂ ਜਾਣ। ਉਹ ਵਪਾਰ ਨਾਲ ਸੰਬੰਧਿਤ, ਜਿਹਨੂੰ ਡਬਲਯੂ ਟੀ ਓ ਤੁਸੀਂ ਕਹਿੰਦੇ ਆ, ਉਹਦੀਆਂ ਸੰਧੀਆਂ ਹੀ ਆ ਜਿਹੜੀਆਂ ਕਹਿੰਦੀਆਂ ਕਿ ਇੱਥੇ ਫਸਲ ਨਹੀਂ ਖਰੀਦਣੀ, ਜਿਹੜੀਆਂ ਕਹਿੰਦੀਆਂ ਐਫ ਸੀ ਆਈ ਦਾ ਭੋਗ ਪਾਓ, ਜਿਹੜੀਆਂ ਕਹਿੰਦੀਆਂ ਜਨਤਕ ਵੰਡ ਪ੍ਰਣਾਲੀ ਦਾ ਖਾਤਮਾ ਕਰੋ, ਜਿਹੜੀਆਂ ਕਹਿੰਦੀਆਂ ਸਿੱਖਿਆ ਤੇ ਪੈਸਾ ਨਾ ਲਾਓ ਤੇ ਇਹਦੀ ਥਾਂ ਤੇ ਪੈਸਾ ਲਾਓ ਸੁਰੱਖਿਆ ਦੇ ਨਾਂ ਦੇ ਉੱਤੇ, ਹਥਿਆਰ ਖਰੀਦਣ ਤੇ ਪੈਸਾ ਲਾਓ। ਇਸ ਕਰਕੇ ਇਹਨਾਂ ਦੇ ਕੋਲੋਂ ਇਹ ਆਸ ਨਹੀਂ ਕੀਤੀ ਜਾ ਸਕਦੀ ਗੀ ਕਿ ਇਹ ਉਹਨਾਂ ਤੇ ਟੈਕਸ ਲਾਉਣਗੇ ਜਾਂ ਉਹਨਾਂ ਨਾਲ ਕੀਤੀਆਂ ਸੰਧੀਆਂ ਰੱਦ ਕਰਨਗੇ। ਔਰ ਸਾਡੇ ਏਜੰਡੇ ਦੇ ਵਿੱਚ ਸ਼ਾਮਲ ਆ ਉਹ ਗੱਲ ਕਿ ਜੇ ਲੋਕਾਂ ਦਾ ਵਿਕਾਸ ਕਰਨਾ ਹੈ ਤਾਂ ਜਿਹੜਾ ਇੱਥੇ ਲੋਕਾਂ ਦੇ ਜਮਹੂਰੀ ਹੱਕ ਕੁਚਲੇ ਜਾ ਰਹੇ ਆ ਡੰਡੇ ਦੇ ਜ਼ੋਰ ਦੇ ਉੱਤੇ, ਕਦੇ ਭਗਵੰਤ ਮਾਨ ਦੀ ਕੋਠੀ ਦੇ ਅੱਗੇ ਜਾਂਦਿਆਂ ਨੂੰ ਰੋਕਿਆ ਜਾਂਦਾ, ਡਾਂਗਾਂ ਪੈਂਦੀਆਂ। ਅਜੇ ਕੱਲ੍ਹ ਹੀ ਠੇਕਾ ਮੁਲਾਜ਼ਮਾਂ ਨੇ ਐਲਾਨ ਕੀਤਾ ਕਿ ਇੱਥੇ ਕੇਜਰੀਵਾਲ ਨੇ ਆਉਣਾ, ਅਸੀਂ ਵਿਰੋਧ ਕਰਾਂਗੇ, ਅੱਜ ਪੰਜ ਵਜੇ ਬਠਿੰਡੇ ਆਉਣਾ। ਰਾਤ ਤੋਂ ਲੱਗ ਗਏ ਉਹਨਾਂ ਨੂੰ ਚੱਕ ਚੱਕ ਕੇ ਗ੍ਰਿਫਤਾਰ ਕਰਨ, ਫੜ ਫੜ ਕੇ ਹੱਥ ਕੜੀਆਂ ਠੋਕਤੀਆਂ। ਇਸ ਕਰਕੇ ਜਿਹੜੇ ਆ ਕਾਲੇ ਕਾਨੂੰਨ ਆ, ਇਹ ਵਾਪਸ ਹੋਣ, ਲੋਕਾਂ ਦੇ ਸੰਘਰਸ਼ ਕਰਨ ਦਾ ਹੱਕ ਬਹਾਲ ਹੋਵੇ। ਉਹ ਟਾਡਾ, ਮੀਸਾ, ਐਸਮਾ ਵਰਗੇ ਜਿਹੜੇ ਕਾਨੂੰਨ ਬਣਾਏ ਹੋਏ ਆ, ਉਹ ਰੱਦ ਹੋਣ। ਇਹ ਪਰ ਇਹਨਾਂ ਪਾਰਟੀਆਂ ਦਾ ਕਿਸੇ ਦਾ ਏਜੰਡਾ ਨਹੀਂ ਹੈ। ਉਹ ਤਾਂ ਸਿਰਫ ਕਿੱਕਲੀਆਂ ਸੁਣਾ ਕੇ, ਉਹਦੇ ਵਿੱਚੋਂ ਵੀ ਹੁਣ ਨਸ਼ਿਆਂ ਵਾਲਾ ਏਜੰਡਾ ਖਤਮ ਕਰਤਾ ਕਿ ਨਸ਼ਿਆਂ ਵਾਲੀ ਗੱਲ ਵੀ ਕਿੱਕਲੀ ਦੇ ਵਿੱਚ ਸੀਗੀ ਕਿਸੇ ਵੇਲੇ। ਹੁਣ ਕਿਉਂਕਿ ਗੱਦੀ ਤੇ ਭਗਵੰਤ ਮਾਨ ਆਪ ਆ ਗਿਆ, ਇਸ ਕਰਕੇ ਨਸ਼ੇ ਦਾ ਦੋਸ਼ ਉਹਦੇ ਤੇ ਲੱਗਣਾ ਹੈ। ਇਹ ਤਾਂ ਸਿਰਫ ਚੁਟਕਲੇ ਸੁਣਾ ਸੁਣਾ ਕੇ, ਵੋਟਾਂ ਬਟੋਰ ਕੇ ਤੁਹਾਡੇ ਤੋਂ ਗੱਦੀਆਂ ਸਿਰਫ ਸਿਰਫ ਮੋਹਰ ਲਵਾਉਣੀ ਚਾਹੁੰਦੇ ਆ। ਇਸ ਲਈ ਭਰਾਵੋ ਤੇ ਭੈਣੋ, ਇਹ ਏਜੰਡੇ ਜੇ ਲਾਗੂ ਕਰਾਉਣੇ ਆ, ਮਸਲੇ ਜੇ ਹੱਲ ਕਰਾਉਣੇ ਆ, ਤਾਂ ਕੋਈ ਇੱਕ ਤਬਕਾ ਤੇ ਇੱਕ ਜਥੇਬੰਦੀ ਨਹੀਂ ਕਰਾ ਸਕਦੀ।
ਇਹਦੇ ਵਾਸਤੇ ਸਾਂਝੇ ਸੰਘਰਸ਼ਾਂ ਦੀ ਲੋੜ ਆ, ਜਾਨ ਹੂਲਵੇਂ ਸੰਘਰਸ਼ਾਂ ਦੀ ਲੋੜ ਆ। ਦਿੱਲੀ ਅੰਦੋਲਨ ਚੱਲਿਆ, ਦਿੱਲੀ ਅੰਦੋਲਨ ਦੇ ਵਿੱਚ ਦੂਜੇ ਤਬਕਿਆਂ ਦੇ ਮਸਲੇ ਨਹੀਂ ਸੀ, ਪਰ ਦੇਸ਼ ਦੇ ਸਭਨਾਂ ਵਰਗਾਂ ਨੂੰ ਬਣਿਆ ਕਿ ਸਾਡੀ ਖੁਰਾਕ ਸੁਰੱਖਿਆ ਤੇ ਹਮਲਾ ਹੈ, ਸਾਡੇ ਵਪਾਰ ਤੇ ਹਮਲਾ ਹੈ, ਤੇ ਲੋਕ ਧਾਕੇ ਪਏ। ਕਿਸਾਨ ਆਗੂਆਂ ਦੇ ਇੱਕ ਸੱਦੇ ਦੇ ਉੱਤੇ ਪੰਜਾਬ ਬੰਦ ਹੁੰਦਾ ਰਿਹਾ, ਰੇਲਾਂ ਜਾਮ ਹੁੰਦੀਆਂ ਰਹੀਆਂ ਤੇ ਮੋਦੀ ਨੂੰ ਉਹ ਕਾਨੂੰਨ ਵਾਪਸ ਲੈਣੇ ਪਏ। ਤੇ ਜੇ ਇਹ ਸਾਰੇ ਏਜੰਡੇ ਸਾਡੇ ਸਾਰੇ ਲੋਕਾਂ ਦੇ ਆਪਦੇ ਬਣਾ ਕੇ, ਸਾਂਝੇ ਬਣਾ ਕੇ ਅਸੀਂ ਸੰਘਰਸ਼ ਦੇ ਮੋਰਚੇ ਮੱਲ ਗਏ, ਤਾਂ ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਇਹਨਾਂ ਦੀਆਂ ਪਾਰਲੀਮੈਂਟਾਂ ਦੇ ਮੁਕਾਬਲੇ ਲੋਕਾਂ ਦੀ ਆਪਣੀ ਤਾਕਤ ਉਸਰ ਕੇ ਆ ਸਾਰੇ ਮਸਲੇ ਹੱਲ ਨਾ ਕਰਵਾਏ ਜਾ ਸਕਦੇ ਹੋਣ। ਇਸ ਲਈ ਆਓ ਸਿਰ ਤਲੀ ਤੇ ਧਰ ਕੇ ਲੜਨ ਦਾ ਅਹਿਦ ਕਰੀਏ, ਇਹਨਾਂ ਪਾਰਟੀਆਂ ਦੇ ਕੋਲੋਂ ਝਾਕ ਛੱਡੀਏ। ਇਹ ਸਾਰੇ ਇੱਕ ਵਾੜੇ ਦੇ ਬਛਰੂ ਆ। ਫਰਕ ਸਿਰਫ ਇੰਨਾ ਕੀ ਆ ਕਿ ਕੋਈ ਵੱਧ ਰੇਸ ਤੇ ਪੈਰ ਰੱਖਦਾ। ਅੱਜ ਮੋਦੀ ਨੇ ਵੱਧ ਰੇਸ ਤੇ ਪੈਰ ਰੱਖਿਆ ਹੋਇਆ, ਪਰ ਦੂਜੇ ਪਾਸੇ ਕਾਂਗਰਸ ਵੀ ਭਲੀ ਨਹੀਂ ਹੈ। ਉਹ ਕੋਈ ਜਦੋਂ ਉੱਨੀ ਸੌ ਪਝੱਤਰ ਚ ਐਮਰਜੈਂਸੀ ਲਾਈ ਗਈ, ਚੁਰਾਸੀ ਦਾ ਕਤਲੇਆਮ ਕਰਾਇਆ ਗਿਆ, ਆ ਸਾਰੀਆਂ ਨੀਤੀਆਂ ਪਾਲਿਸੀਆਂ ਜਿਨ੍ਹਾਂ ਦੀ ਆਪਾਂ ਮਾਰ ਹੰਢਾ ਰਹੇ ਆ, ਇਹ ਇਹੀ ਲੈ ਕੇ ਆਏ ਆ। ਇਹਨਾਂ 'ਚ ਫਰਕ ਨਹੀਂ ਕੀਤਾ ਜਾ ਸਕਦਾ। ਇਸ ਲਈ ਆਓ ਆਪਣੇ ਘੋਲਾਂ ਨੂੰ ਵੱਡੇ ਨੀਤੀ ਮੁੱਦਿਆਂ ਵੱਲ ਸੇਧਿਤ ਕਰੀਏ। ਤੁਹਾਡਾ ਸਭਨਾਂ ਦਾ ਬਹੁਤ ਬਹੁਤ ਧੰਨਵਾਦ।
ਸੋ ਧੰਨਵਾਦ।